ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਇਸ ਚੈਨਲ ਤੇ ਮੋਟੀਵੇਸ਼ਨਲ ਕਹਾਣੀ ਤੇ। ਇਸ ਚੈਨਲ ਤੋਂ ਵੀ ਤੁਹਾਨੂੰ ਸਭ ਤੋਂ ਪਹਿਲਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਵਧਾਈਆਂ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਦੀ ਕਹਾਣੀ ਵੀ ਤੁਹਾਨੂੰ ਮੁਸੀਬਤਾਂ ਦੇ ਨਾਲ ਲੜ ਕੇ ਆਪਾਂ ਨੂੰ ਕੀ ਫਾਇਦਾ ਹੁੰਦਾ, ਕਿੰਨੇ ਵਧੀਆ ਨਤੀਜੇ ਨਿਕਲਦੇ ਨੇ, ਇਹ ਤੁਹਾਨੂੰ ਇਸ ਕਹਾਣੀ ਦੇ ਰਾਹੀਂ ਪਤਾ ਲੱਗੂਗਾ। ਇੱਕ ਬਜ਼ੁਰਗ ਦੀ ਕਹਾਣੀ ਆ, ਬਹੁਤ ਵਧੀਆ ਕਲਾਕਾਰ ਸੀ, ਕਲਾਕਾਰ ਸੀਗਾ ਜੀ, ਉਹ ਮੂਰਤੀ ਬਹੁਤ ਸੋਹਣੀ ਬਣਾਉਂਦਾ ਸੀ, ਮਤਲਬ ਮੂਰਤੀਆਂ ਬਣਾਉਣ ਦੇ ਵਿੱਚ ਮਾਹਰ ਸੀ। ਉਹ ਨਾ ਆਪਣੇ ਪਿੰਡ ਤੋਂ ਕਦੇ ਕਿਤੇ ਕੰਮ ਗਿਆ ਸੀ ਤੇ ਜਦੋਂ ਉਹ ਵਾਪਸ ਆ ਰਿਹਾ ਸੀ ਤਾਂ ਉਹ ਜੰਗਲ ਦੇ ਰਾਹ ਤੋਂ ਵਾਪਸ ਆਉਂਦਾ ਵਾ। ਉੱਥੇ ਨਾ ਇੱਕ ਉਹ ਪੱਥਰ ਪਿਆ ਦੇਖਦਾ ਵਾ ਤੇ ਜਦੋਂ ਉਹ ਪੱਥਰ ਨੂੰ ਦੇਖਦਾ ਤਾਂ ਉਹ ਸੋਚਦਾ ਵਾ ਵੀ ਇਹ ਪੱਥਰ ਦੀ ਮੂਰਤੀ ਮੈਂ ਬਹੁਤ ਸੋਹਣੀ ਬਣਾ ਸਕਦਾ। ਉਹ ਆਪਣਾ ਔਜ਼ਾਰ ਆ ਜਿਹੜਾ ਉਹ ਕੱਢਦਾ ਵਾ ਬੈਗ ਚੋਂ ਤੇ ਉਹ ਪੱਥਰ ਤੇ ਛੈਣੀ ਹਥੌੜੇ ਦੇ ਨਾਲ ਉਹ ਜਿਹੜੀ ਕਲਾਕਾਰੀ ਆਪਣੀ ਕਰਨ ਲੱਗ ਜਾਂਦਾ। ਤੇ ਹੁਣ ਉਹ ਕਾਲਪਨਿਕ ਕਹਾਣੀ ਆ ਜੀ, ਪੱਥਰ ਬੋਲਦਾ ਵਾ ਕਿ ਮੈਨੂੰ ਨਾ ਮਾਰ, ਮੈਨੂੰ ਦਰਦ ਹੋ ਰਿਹਾ। ਤਾਂ ਉਸ ਬਜ਼ੁਰਗ ਕਲਾਕਾਰ ਨੂੰ ਉਹਦੇ ਤੇ ਤਰਸ ਆ ਜਾਂਦਾ ਵੀ ਪੱਥਰ ਅੱਜ ਆਪ ਕਹਿ ਰਿਹਾ ਵੀ ਮੈਨੂੰ ਦਰਦ ਹੋ ਰਿਹਾ, ਵੀ ਮੈਨੂੰ ਛੱਡ ਦੇਣਾ ਚਾਹੀਦਾ ਇਹਨੂੰ ਇੱਥੇ ਹੀ। ਥੋੜ੍ਹਾ ਜਿਹਾ ਅੱਗੇ ਜਾਂਦਾ ਵਾ ਤਾਂ ਉਹਨੂੰ ਇੱਕ ਹੋਰ ਪੱਥਰ ਨਜ਼ਰ ਆਉਂਦਾ। ਉਹ ਦੇਖਦਾ ਵੀ ਇਹ ਪੱਥਰ ਹੋਰ ਵੀ ਜ਼ਿਆਦਾ ਵਧੀਆ ਦੇਖਣ ਨੂੰ ਲੱਗ ਰਿਹਾ, ਵੀ ਕਾਫੀ ਵੱਡਾ ਵਾ, ਇਹਦੀ ਵੀ ਬਹੁਤ ਸੋਹਣੀ ਇੱਕ ਮੂਰਤੀ ਬਣ ਸਕਦੀ ਆ। ਤੇ ਉਹ ਇਰਾਦਾ ਕਰਦਾ ਵੀ ਮੈਂ ਇੱਕ ਭਗਵਾਨ ਦੀ ਮੂਰਤੀ ਬਣਾਉਂਗਾ ਇਹਨੂੰ। ਤੇ ਉਹ ਪੱਥਰ ਨੂੰ ਚੱਕਦਾ ਜੀ, ਫਿਰ ਆਪਣੇ ਔਜ਼ਾਰ ਕੱਢਦਾ ਤੇ ਉਹਦੇ ਤੇ ਕਲਾਕਾਰੀ ਆਪਣੀ ਦਿਖਾਉਣ ਲੱਗ ਜਾਂਦਾ ਜੀ। ਥੋੜ੍ਹਾ ਸਮਾਂ ਲਗਾ ਕੇ ਜੀ ਉਹਨੂੰ ਇੱਕ ਬਹੁਤ ਸੋਹਣਾ ਰੂਪ ਦੇ ਦਿੰਦਾ ਭਗਵਾਨ ਦਾ ਉਸ ਪੱਥਰ ਨੂੰ। ਉਸ ਪੱਥਰ ਨੂੰ ਦਰਦ ਤਾਂ ਹੋ ਰਿਹਾ ਸੀ ਪਰ ਉਹ ਬੋਲਿਆ ਨਹੀਂ। ਚਲੋ ਹੁਣ ਇੱਕ ਦਰਖਤ ਦੇ ਥੱਲੇ ਹੀ ਨਾ ਉਸ ਮੂਰਤੀ ਨੂੰ ਉਹ ਰੱਖ ਕੇ ਆ ਜਾਂਦਾ, ਆਪਣੇ ਨਾਲ ਨਹੀਂ ਉਹ ਲੈ ਕੇ ਆਉਂਦਾ। ਵੈਸੇ ਹੀ ਹੁਣ ਜਿਹੜਾ ਬੰਦਾ ਕਲਾਕਾਰ ਆਪਣੀ ਕਲਾ ਦਿਖਾਉਂਦਾ ਵਾ, ਕਈ ਵਾਰ ਉਹ ਕਲਾ ਸਾਂਭ ਲੈਂਦਾ, ਕਈ ਵਾਰੀ ਉਹ ਲੋਕਾਂ ਦੇ ਲਈ ਛੱਡ ਦਿੰਦਾ। ਇੱਦਾਂ ਹੀ ਉਹ ਛੱਡ ਆਇਆ। ਜਦੋਂ ਜੀ ਆਪਣੇ ਉਹ ਪਿੰਡ ਪਹੁੰਚਦਾ ਵਾ ਤਾਂ ਉਹਦੇ ਕੋਲ ਕੁਝ ਬੰਦੇ ਚੱਲ ਕੇ ਆਉਂਦੇ ਆ ਉਸੇ ਸਮੇਂ, ਕਹਿੰਦੇ ਜੀ ਇੱਕ ਨਾ ਅਸੀਂ ਪਿੰਡ ਦੇ ਵਿੱਚ ਮੰਦਿਰ ਬਣਾਇਆ ਵਾ ਤੇ ਤੁਹਾਡੀ ਮਦਦ ਚਾਹੀਦੀ ਆ, ਸਾਨੂੰ ਇੱਕ ਭਗਵਾਨ ਦੀ ਮੂਰਤੀ ਚਾਹੀਦੀ ਆ ਜੋ ਤੁਹਾਡੇ ਤੋਂ ਇਲਾਵਾ ਇੱਥੇ ਕੋਈ ਨਹੀਂ ਬਣਾ ਸਕਦਾ, ਸਾਨੂੰ ਇੱਕ ਵਧੀਆ ਜਿਹੀ ਮੂਰਤੀ ਬਣਾ ਕੇ ਦਿਓ। ਤਾਂ ਉਹ ਬਜ਼ੁਰਗ ਕਲਾਕਾਰ ਜਵਾਬ ਦਿੰਦਾ ਵੀ ਉਹ ਬਣਾਉਣ ਦੀ ਲੋੜ ਨਹੀਂ, ਮੈਂ ਹੁਣੇ ਇੱਕ ਜੰਗਲ ਦੇ ਰਾਹ ਤੋਂ ਪਿੰਡ ਪਹੁੰਚਿਆ ਵਾਂ, ਵੀ ਆਹ ਫਲਾਣੀ ਜਗ੍ਹਾ 'ਤੇ ਜਾਓ, ਉੱਥੇ ਆਹ ਦਰਖਤ ਲੱਗਿਆ, ਉਹਦੇ ਥੱਲੇ ਤੁਹਾਨੂੰ ਮੂਰਤੀ ਪਈ ਦਿਖ ਜੂਗੀ, ਉਹ ਲੈ ਆਓ, ਆਪਣੇ ਮੰਦਿਰ 'ਚ ਰੱਖ ਲਓ। ਲੋਕ ਬੜੇ ਖੁਸ਼ ਹੁੰਦੇ ਨੇ ਕਿ ਬਣੀ ਬਣਾਈ ਮੂਰਤੀ ਉਹਨਾਂ ਨੂੰ ਮਿਲ ਜਾਣੀ ਆ। ਸਾਰੇ ਇਕੱਠੇ ਹੋ ਕੇ ਜਾਂਦੇ ਨੇ ਜੀ ਤੇ ਉਹ ਸਿੱਧਾ ਉਸ ਟਿਕਾਣੇ 'ਤੇ ਪਹੁੰਚਦੇ ਆ ਜਿੱਥੇ ਉਹ ਮੂਰਤੀ ਬਣਾ ਕੇ ਛੱਡ ਕੇ ਆਇਆ ਸੀ। ਉਹ ਮੂਰਤੀ ਚੱਕਦੇ ਆ।
ਚੱਕ ਕੇ ਸਾਂਭ ਲੈਂਦੇ ਆ। ਉੱਥੇ ਇੱਕ ਹੋਰ ਬੰਦਾ ਉਹਨਾਂ ਵਿੱਚੋਂ ਨਾ ਕਹਿੰਦਾ ਵੀ ਇਹ ਤਾਂ ਭਗਵਾਨ ਦੀ ਮੂਰਤੀ ਹੋ ਗਈ, ਹੁਣ ਆਪਾਂ ਨੂੰ ਨਾ ਮੰਦਿਰ ਦੇ ਵਿੱਚ ਨਾਰੀਅਲ ਵੀ ਫੋੜਨ ਦੇ ਲਈ ਇੱਕ ਪੱਥਰ ਰੱਖਣਾ, ਵੀ ਲੋਕ ਆਇਆ ਕਰਨਗੇ ਉਹ ਪੱਥਰ ਦੇ ਉੱਤੇ ਨਾਰੀਅਲ ਫੋੜਿਆ ਕਰਨਗੇ, ਵੀ ਉਹ ਪੱਥਰ ਵੀ ਆਪਾਂ ਇੱਥੋਂ ਲੱਭ ਲੈਂਦੇ ਹਾਂ। ਉਹ ਥੋੜ੍ਹਾ ਜਿਹਾ ਅੱਗੇ ਪੱਥਰ ਲੱਭਦੇ ਲੱਭਦੇ ਚੱਲ ਜਾਂਦੇ ਆ ਅਤੇ ਉਹਨਾਂ ਦੀ ਨਜ਼ਰ ਉਸੇ ਪੱਥਰ 'ਤੇ ਪੈ ਜਾਂਦੀ ਆ ਜਿਹਨੇ ਕਿਹਾ ਸੀ ਕਿ ਮੈਨੂੰ ਦਰਦ ਹੋ ਰਿਹਾ। ਉਹ ਕਹਿੰਦੇ ਆ ਜੀ ਹੁਣ ਆਹ ਪੱਥਰ ਵੀ ਕਾਫੀ ਵੱਡਾ, ਇਹਨੂੰ ਚੱਕ ਲਓ, ਲੋਕ ਇਹਦੇ 'ਤੇ ਨਾਰੀਅਲ ਫੋੜ ਲਿਆ ਕਰਨਗੇ, ਇਹ ਕੰਮ ਆਊਗਾ ਸਾਡੇ, ਵੀ ਇਹ ਦੋਨੋਂ ਇੱਕ ਮੂਰਤੀ ਅਤੇ ਇੱਕ ਆਹ ਪੱਥਰ ਦੋਨੋਂ ਲੈ ਚੱਲੋ ਮੰਦਰ ਦੇ ਵਿੱਚ ਰੱਖਾਂਗੇ। ਚਲੋ ਜੀ ਦੋਨੋਂ ਲੈ ਆਉਂਦੇ ਆ ਮੰਦਰ ਦੇ ਵਿੱਚ। ਉਹ ਜਿਹੜੀ ਭਗਵਾਨ ਦੀ ਮੂਰਤੀ ਬਣੀ ਸੀ ਉਹਨੂੰ ਬਹੁਤ ਰਸਮੋ ਰਿਵਾਜਾਂ ਦੇ ਨਾਲ, ਬਹੁਤ ਸ਼ਰਧਾ ਦੇ ਨਾਲ ਟਿਕਾਇਆ ਜਾਂਦਾ ਵਾ। ਲੋਕ ਆ ਕੇ ਉਹਦੀ ਪੂਜਾ ਕਰਦੇ ਨੇ, ਫੁੱਲ ਚੜ੍ਹਾਉਂਦੇ ਨੇ ਅਤੇ ਉਹਦੇ 'ਤੇ ਦੁੱਧ ਵੀ ਪਾਉਂਦੇ ਨੇ। ਅਤੇ ਜਿਹੜਾ ਉਹ ਇੱਕ ਸਿੰਪਲ ਪੱਥਰ ਸੀ ਉਹਨੂੰ ਥੱਲੇ ਰੱਖ ਦਿੱਤਾ ਜਾਂਦਾ ਕਿ ਲੋਕ ਇਹਦੇ 'ਤੇ ਆ ਕੇ ਨਾਰੀਅਲ ਫੋੜ ਦਿਆ ਕਰਨਗੇ। ਕੁਝ ਸਮਾਂ ਬੀਤਦਾ ਵਾ ਤਾਂ ਦੋਨੋਂ ਪੱਥਰ ਆਪਸ ਦੇ ਵਿੱਚ ਗੱਲ ਕਰਦੇ ਆ। ਜਿਹੜਾ ਪੱਥਰ ਜਿਹਤੇ ਨਾਰੀਅਲ ਫੋੜੇ ਜਾਂਦੇ ਸੀ ਉਹ ਮੂਰਤੀ ਨੂੰ ਕਹਿੰਦਾ ਵੀ ਤੇਰੀ ਦੇਖ ਕਿੰਨੀ ਕਿਸਮਤ ਚੰਗੀ ਆ ਵੀ ਲੋਕ ਆ ਕੇ ਤੇਰੀ ਪੂਜਾ ਕਰਦੇ ਆ, ਤੈਨੂੰ ਬਿਲਕੁਲ ਵੀ ਦੁੱਖ ਨਹੀਂ ਲੱਗਣ ਦਿੰਦੇ, ਕਿੰਨੀ ਸ਼ਰਧਾ ਤੈਨੂੰ ਦਿਖਾਉਂਦੇ ਆ, ਵੀ ਇਹ ਮੇਰੇ ਹਿੱਸੇ ਕਿਉਂ ਨਹੀਂ ਆਈ ਚੀਜ਼। ਤਾਂ ਉਹ ਮੂਰਤੀ ਜਵਾਬ ਦਿੰਦੀ ਆ ਵੀ ਜੇ ਤੂੰ ਉਸ ਦਿਨ ਇਹ ਨਾ ਕਹਿੰਦਾ ਕਿ ਮੈਨੂੰ ਦਰਦ ਹੋ ਰਿਹਾ ਤਾਂ ਮੇਰੀ ਥਾਂ 'ਤੇ ਤੂੰ ਹੁੰਦਾ, ਸ਼ਾਇਦ ਆ ਜਿਹੜੇ ਨਾਰੀਅਲ ਫੋੜਨ ਦੇ ਤੂੰ ਕੰਮ ਆ ਰਿਹਾ ਲੋਕਾਂ ਦੇ, ਇਹਦੀ ਲੋੜ ਨਹੀਂ ਸੀ ਪੈਣੀ, ਸ਼ਾਇਦ ਤੇਰੀ ਥਾਂ 'ਤੇ ਮੈਂ ਹੋ ਸਕਦਾ ਸੀ। ਸੋ ਕੁਝ ਦੇਰ ਦਾ ਜੇ ਤੂੰ ਦਰਦ ਬਰਦਾਸ਼ਤ ਕਰ ਲੈਂਦਾ, ਤੇਰੇ ਨਸੀਬ ਕੁਝ ਹੋਰ ਹੋਣੇ ਸੀ। ਸੋ ਦੋਸਤੋ, ਜ਼ਿੰਦਗੀ ਦੀ ਵੀ ਇਹੀ ਕਹਾਣੀ ਆ। ਕਈ ਵਾਰ ਆਪਾਂ ਦਰਦਾਂ ਤੋਂ, ਦੁੱਖਾਂ ਤੋਂ, ਪਰੇਸ਼ਾਨੀਆਂ ਤੋਂ ਡਰ ਜਾਂਦੇ ਹਾਂ, ਘਬਰਾ ਜਾਂਦੇ ਹਾਂ, ਉਹਨਾਂ ਨੂੰ ਸਹਿਣ ਨਹੀਂ ਕਰ ਪਾਉਂਦੇ। ਪਰ ਇੱਕ ਗੱਲ ਹਮੇਸ਼ਾ ਯਾਦ ਰੱਖਿਓ ਕਿ ਚੰਗਾ ਭਵਿੱਖ ਜੇ ਤੁਸੀਂ ਮਾਣਨਾ ਚਾਹੁੰਦੇ ਹੋ ਤਾਂ ਵਰਤਮਾਨ ਦੇ ਵਿੱਚ ਥੋੜ੍ਹੇ ਬਹੁਤ ਦੁੱਖ, ਥੋੜ੍ਹੀਆਂ ਪਰੇਸ਼ਾਨੀਆਂ ਸਾਨੂੰ ਜ਼ਰੂਰ ਝੱਲਣੀਆਂ ਪੈਣਗੀਆਂ। ਪਰੇਸ਼ਾਨੀਆਂ ਤੋਂ ਬਾਅਦ ਹੀ ਇੱਕ ਇਨਕਲਾਬ ਜਿਹੜਾ ਆਉਂਦਾ ਵਾ ਜੀ। ਬਹੁਤ ਬਹੁਤ ਧੰਨਵਾਦ। ਉਮੀਦ ਕਰਦਾ ਕਹਾਣੀ ਚੰਗੀ ਲੱਗੀ ਹੋਊਗੀ, ਸਿੱਖਿਆ ਚੰਗੀ ਮਿਲੀ ਹੋਊਗੀ ਕਹਾਣੀ ਤੋਂ। ਇਹੋ ਜਿਹੀਆਂ ਬਹੁਤ ਸਾਰੀਆਂ ਕਹਾਣੀਆਂ ਤੁਹਾਡੇ ਤੱਕ ਮੈਂ ਲੈ ਕੇ ਹਾਜ਼ਰ ਹੁੰਦਾ ਰਹੂੰਗਾ ਜੀ।